ਪੰਜਾਬ ਦੇ ਪਟਿਆਲਾ ਦੇ rajpura ਦੇ ਵਿੱਚ ਮਾਮੂਲੀ ਲੜਾਈ ਨੂੰ ਲੈ ਕੇ ਗੋਲੀਆਂ ਚੱਲ ਗਈਆਂ, ਜਿਸ ਵਿੱਚ ਇੱਕ ਨੌਜਵਾਨ ਦੀ ਮੌਤ ਹੋਣ ਦੀ ਖਬਰ ਸਾਹਮਣੇ ਆਈ ਹੈ। ਪੰਜਾਬ ਪੁਲਿਸ ਦੇ ਵੱਲੋਂ ਵੀ ਇਸ ਦੀ ਪੁਸ਼ਟੀ ਕੀਤੀ ਗਈ ਹੈ। ਦੱਸਦੇ ਕਿ ਗੋਲੀ ਚਲਾਉਣ ਵਾਲਿਆਂ ਦੇ ਖਿਲਾਫ ਪਰਚਾ ਦਰਜ ਕਰਕੇ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਪੁਲਿਸ ਦਾ ਕਹਿਣਾ ਹੈ ਕਿ ਉਹਨਾਂ ਦੇ ਵੱਲੋਂ ਇਸ ਮ੍ਰਿਤਕ ਦੇਹ ਦਾ ਪੋਸਟਮਾਰਟਮ ਕਰਵਾਉਣ ਦੇ ਲਈ ਉਹ rajpura ਹਸਪਤਾਲ ਪੁੱਜੇ, ਲੇਕਿਨ ਇੱਥੇ ਜੋ ਹੈ ਐਕਸਪਰਟਸ ਦੇ ਨਾ ਹੋਣ ਕਰਕੇ ਉਹਨਾਂ ਨੂੰ ਇਸ ਵਿਅਕਤੀ ਨੂੰ, ਮ੍ਰਿਤਕ ਵਿਅਕਤੀ ਨੂੰ ਜੋ ਹੈ ਰਾਜਿੰਦਰਾ ਹਸਪਤਾਲ ਦੇ ਵਿੱਚ ਦਾਖਲ ਕਰਵਾਉਣਾ ਪਿਆ, ਜਿੱਥੇ ਕਿ ਉਸ ਦਾ ਪੋਸਟਮਾਰਟਮ ਹੁਣ ਹੋਵੇਗਾ। ਤਾਂ ਦੱਸ ਕਿ ਇੱਥੇ ਪਰਿਵਾਰਕ ਮੈਂਬਰਾਂ ਦੇ ਵੱਲੋਂ ਜੋ ਹੈ ਇਹ ਦੋਸ਼ ਲਗਾਇਆ ਗਿਆ ਹੈ ਕਿ ਸਹੀ ਤਰੀਕੇ ਦੇ ਨਾਲ ਕਾਰਵਾਈ ਨਹੀਂ ਕੀਤੀ ਜਾ ਰਹੀ। ਉਹਨਾਂ ਦਾ ਕਹਿਣਾ ਹੈ ਕਿ ਪੰਜਾਬ ਸਰਕਾਰ ਨੂੰ rajpura ਦੇ ਸਰਕਾਰੀ ਹਸਪਤਾਲ ਦੇ ਵਿੱਚ ਹੀ ਜਿਹੜਾ ਹੈ ਪੋਸਟਮਾਰਟਮ ਕਰਵਾਉਣ ਦੇ ਲਈ ਸਹੂਲਤ ਦੇਣੀ ਚਾਹੀਦੀ ਹੈ ਤੇ ਮ੍ਰਿਤਕ ਦਾ ਪੋਸਟਮਾਰਟਮ ਇੱਥੇ ਹੀ ਹੋਣਾ ਚਾਹੀਦਾ ਹੈ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।
ਦਰਸ਼ਨ ਸਿੰਘ ਹੈ ਜੀ, ਪਿੰਡ ਭੋਲਾ ਜੀ।
ਕਿਹੜਾ ਪਿੰਡ ਹੈ ਸਰ? ਤੇ ਰਾਤ ਕੀ ਘਟਨਾ ਵਾਪਰੀ ਹੈਗੀ ਭੋਗਲਾ?
ਘਟਨਾ ਦਾ ਜੀ ਛੋਟਾ ਜਿਹਾ ਮਸਲਾ ਸੀਗਾ, ਇੱਕ ਖੱਡਾ ਸੀਗਾ ਟੋਏ ਦਾ ਜੀ, ਪਾਣੀ ਵਾਲਾ ਜੀ, ਉਹਦੇ ਪਿੱਛੇ ਜਾਂ ਇੱਕ ਦੋ ਵਾਰੀ ਬੱਚੇ ਬੁੱਚੇ ਲੜੇ ਹੈ।
ਹੂੰ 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 ਜੀ।
ਜਿਹੜਾ ਮੁੰਡਾ ਅਮਰਿੰਦਰ ਹੈ ਜੀ, ਜਿਹੜੀ ਇਹਦੀ ਘਰ ਵਾਲੀ ਹੈ ਉਹ ਬਹੁਤ ਲੜਾਕੂ ਹੈ ਜੀ।
ਹੂੰ ਹੂੰ
ਉਹ ਸਾਰੇ ਮੁਹੱਲੇ 'ਚ ਕਦੇ ਕਿਸੇ ਨਾਲ ਲੜਦੀ ਫਿਰਦੀ, ਕਦੇ ਕਿਸੇ ਨਾਲ ਜੀ।
ਹੂੰ
ਮਤਲਬ ਕਿ ਥੋੜ੍ਹੀ ਮੋਟੀ ਗੱਲਬਾਤ ਜੀ ਹੋਈ, ਇਹ ਉੱਧਰੋਂ ਆ ਰਹੇ ਸੀਗੇ ਆਪਣੇ ਅਮਰਜੀਤ ਸਿੰਘ, ਜਗਦੀਪ ਸਿੰਘ ਜੀ ਦੇ ਘਰੇ ਦੇ ਮੂਹਰੇ ਖੜ੍ਹੇ ਨੇ ਜੀ।
ਹੂੰ
ਜਿਹੜਾ ਅਮਰਿੰਦਰ ਹੈ ਜੀ, ਇਹਦੀ ਜਨਾਨੀ ਨੇ ਜੀ ਰਾਫਲ ਲਿਆ ਕੇ ਅਮਰਿੰਦਰ ਨੂੰ ਫੜਾਤੀ ਜੀ ਵੀ ਹੁਣ ਇਹਨਾਂ ਦਾ ਕੰਮ ਨਿਬੇੜ।
ਹੂੰ।
ਲੇਡੀ ਨੇ ਲੈ ਕੇ ਮਤਲਬ ਕਿ ਬੰਦੇ ਨੂੰ ਰਾਫਲ ਫੜਾਤੀ, ਉਹਨੇ ਮੁੰਡੇ ਨਾਲ ਹੀ ਨਾਲ ਗੋਲੀ ਮਾਰਤੀ ਜੀ।
ਹੁਣ ਕਿੰਨੇ ਬੰਦੇ ਡੈਥ ਹੋਈ ਹੈ?
ਇੱਕ ਦੀ ਡੈਥ ਹੋ ਗਈ, ਅਮਰਜੀਤ ਸਿੰਘ।
ਕੀ ਨਾਮ ਸੀ ਉਹਨਾਂ ਦਾ? ਤੇ ਜਿਹੜੇ ਜ਼ਖਮੀ ਆ ਉਹਨਾਂ ਦਾ ਨਾਮ ਸਰ?
ਇੱਕ ਦਾ ਨਾਂ ਹੈ ਜਗਦੀਪ ਸਿੰਘ ਜੀ, ਇੱਕ ਦਾ ਜੋਤੀ ਹੈ ਜੀ, ਇੱਕ ਦਾ ਖੁਸ਼ਪ੍ਰੀਤ ਹੈ ਜੀ।
ਹੂੰ ਹੂੰ ਹੂੰ। ਤੁਹਾਡੇ ਕੀ ਲੱਗਦੇ ਸੀ ਸਰ?
ਉਹ ਤਿੰਨੇ, ਇੱਕ ਮੇਰਾ ਚਾਚਾ ਜੀ, ਦੋ ਮੇਰੇ, ਇੱਕ ਮੇਰਾ ਭਰਾ ਜੀ, ਇੱਕ ਮੇਰੀ ਭੈਣ ਹੈ।
ਹੂੰ। ਸਰਕਾਰ ਤੋਂ ਕੀ ਚਾਹੁੰਦੇ ਆ?
ਮੰਗ ਚਾਹੁੰਦੇ ਸਾਨੂੰ ਜੀ ਇਨਸਾਫ ਮਿਲੇ ਜੀ।
ਹੂੰ। ਪੁਲਿਸ ਕਾਰਵਾਈ ਕਰ ਰਹੀ ਕਿ ਨਹੀਂ?
ਪੁਲਿਸ ਕਾਰਵਾਈ ਕਰ ਰਹੀ ਹੈ ਜੀ।
ਹੈ ਜੀ।
ਪੁਲਿਸ ਕਾਰਵਾਈ ਕਰ ਰਹੀ ਹੈ।
ਅੱਜ ਹੁਣ ਪੋਸਟਮਾਰਟਮ ਕਰਵਾਉਣ ਵਾਸਤੇ ਰਾਜਪੁਰੇ ਆਏ ਸੀ, ਕੀ ਲੱਗਦਾ ਹੈਗਾ ਹੁਣ ਕਰਵਾਉਣਗੇ ਜੀ?
ਇੱਥੇ ਕਰਨੀ ਰਹੀ ਪੁਲਿਸ ਨਾਲ।
ਕਿੱਥੇ ਲੈ ਕੇ ਚੱਲੇ ਡੈਥ?
ਗੁਰਧਿਆਨ ਸਿੰਘ ਸਿਉਣਾ, ਭਾਰਤੀ ਕਿਸਾਨ ਯੂਨੀਅਨ ਏਕਤਾ ਢੇੜੀ ਕਲਾਂ ਸੂਬਾ ਸੀਨੀਅਰ ਮੀਤ ਪ੍ਰਧਾਨ।
ਹੂੰ। ਜਦ ਪੋਸਟਮਾਰਟਮ ਕਰਵਾਉਣ ਆਏ ਸੀ, ਕੀ ਮੁਸ਼ਕਲ ਆ ਗਈ?
ਅਸਲ ਜਿਵੇਂ ਅਸੀਂ ਕਹਿੰਦੇ ਨਾ, ਸਿਹਤ ਦਾ ਬਹੁਤ ਧਿਆਨ ਰੱਖਿਆ ਜਾ ਰਿਹਾ। ਅੱਜ ਅਸੀਂ rajpura hospital ਵਿੱਚ ਖੜ੍ਹੇ ਹਾਂ। ਕੱਲ੍ਹ 6 ਵਜੇ ਗੋਲੀ ਚੱਲੀ ਵੀ ਆ, ਪਰ ਪਰਿਵਾਰ ਦਾ ਜਿਹੜਾ ਬੁਰਾ ਹਾਲ ਆ, ਅੱਜ ਤਾਂ ਸਾਡੀ ਜਿਹੜੀ ਡੈੱਡ ਬੋਡੀ ਤੇ ਇੱਥੇ ਪਈ ਤੀ ਵੀ ਅਸੀਂ ਹਾਂ ਜੀ ਪੋਸਟਮਾਰਟਮ ਕਰਾਂਗੇ, ਪਰ ਇੱਥੇ ਕੋਈ ਪੋਸਟਮਾਰਟਮ ਨਹੀਂ ਹੈਗਾ। ਹੁਣ ਸਾਨੂੰ ਆ ਕੇ ਸ਼ਾਮ ਨੂੰ 4 ਵਜੇ ਕਹਿ ਰਹੇ ਨੇ ਵੀ ਇੱਥੇ ਤਾਂ ਉਹ ਡਾਕਟਰ ਨਹੀਂ ਹੈਗਾ ਜਿਹੜਾ ਫੋਰੈਂਸਿਕ ਦਾ। ਦੱਸੋ ਜੇ ਸਰਕਾਰ ਦਾ ਇਹ ਹਾਲ ਹੈ ਤਾਂ ਲੋਕਾਂ ਦਾ ਕੀ ਹਾਲ ਹੋਊਗਾ? ਪਰਿਵਾਰ ਦੇ ਪਿੱਛੇ ਜਿਹੜੇ ਬੱਚੇ ਨੇ ਜਾਂ ਟੋਟਲ ਪਰਿਵਾਰ ਆ, ਉਹਦਾ ਕੀ ਹਾਲ ਹੋਊਗਾ? ਕਿਉਂਕਿ 6 ਵਜੇ ਤੋਂ ਲੈ ਕੇ ਆਪਾਂ ਅੱਜ ਜੇ ਗੱਲ ਕਰਦਾ ਕਿੰਨਾ ਟਾਈਮ ਹੋ ਗਿਆ। ਹੁਣ ਪਟਿਆਲੇ ਡੈੱਡ ਬੋਡੀ ਜਾਊਗਾ, ਉੱਥੇ ਡੈੱਡ ਬੋਡੀ ਨੂੰ ਕਿੰਨਾ ਟਾਈਮ ਤੇ ਪੋਸਟਮਾਰਟਮ ਹੁੰਦਾ, ਇੱਕ ਰਾਤ ਹੋ ਲਾਂਗੇ ਮੈਨੂੰ ਐਵੇਂ ਲੱਗਦਾ। ਦੇਖੋ ਸਾਡੇ ਇੱਥੇ ਜਿਹੜਾ ਪਟਿਆਲੇ ਦਾ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਆ, ਉਹਨੂੰ ਇਹ ਚੀਜ਼ਾਂ ਧਿਆਨ ਰੱਖਣਾ ਤੇ ਜਿੱਥੇ ਵੀ ਜਿੰਨੇ ਵੀ ਹਸਪੀਟਲ ਨੇ ਉੱਥੇ ਵਧੀਆ ਡਾਕਟਰ ਸਾਰਾ ਪ੍ਰਬੰਧ ਕਰਨਾ ਜੀ। ਜਦ ਇਹਨੂੰ ਸਵੇਰ ਦਾ ਹੀ ਪਤਾ ਹੁਣ ਤੱਕ, ਜਾਂ ਤਾਂ ਮੈਨੂੰ ਤਾਂ ਆਹ ਲੱਗਦਾ ਨਹੀਂ ਵੀ ਅੱਜ ਇਹ ਫਰਾਂਸਿਕ ਜਿਹੜਾ ਡਾਕਟਰ ਅੱਜ ਨਹੀਂ ਹੈਗਾ, ਮੈਨੂੰ ਤਾਂ ਲੰਬੇ ਸਮੇਂ ਤੋਂ ਨਹੀਂ ਹੈਗਾ ਜਿਹੜਾ ਗੋਲੀ ਦਾ ਮੈਟਰ ਹੁੰਦਾ। ਜਦ ਕਿ ਸਰਕਾਰਾਂ ਨੂੰ ਜੇ ਉਹਨਾਂ ਨਾਲ ਆਪ ਆਪ ਬੀਤੀ ਆ ਹੋਵੇ, ਉਹ ਕੀ ਸੋਚਣਗੇ, ਕੀ ਕਰਨਗੇ? ਦੇਖੋ, ਜਿਹੜਾ ਕਾਨੂੰਨ ਆ ਉਹ ਮਾੜੇ ਲੋਕਾਂ ਵਾਸਤੇ ਹੋਰ ਆ, ਤਕੜੇ ਲੋਕਾਂ ਵਾਸਤੇ ਹੋਰ ਆ।
ਸਰਕਾਰ ਤੋਂ ਕੀ ਮੰਗ ਕਰਦੇ?
ਸਰਕਾਰ ਤੋਂ ਮੰਗ ਤਾਂ ਇਹੀ ਕਰਨ ਵੀ ਦੇਖੋ, ਜਿਵੇਂ ਜਿਹੜੀਆਂ ਇਹੋ ਜਿਹੀਆਂ ਦੁਰਘਟਨਾ ਵਾਪਰਦੀਆਂ, ਜਿਹੜਾ ਪਰਿਵਾਰ ਦਾ ਪਿੱਛੋਂ ਬੁਰਾ ਹਾਲ ਆਉਂਦਾ ਉਹ ਕਿਵੇਂ ਹੋਊਗਾ? ਦੇਖੋ, ਜਿਹੜਾ ਇਨਸਾਫ ਦੀ ਲੜਾਈ ਆ, ਜਿਹੜੇ ਬੰਦੇ ਨੇ ਗੋਲੀ ਚਲਾਈ ਆ ਉਹਦੇ ਸਮੇਤ ਪਰਿਵਾਰ ਨੂੰ, ਜਿੰਨੇ ਵੀ ਉਹਦੇ ਦੋਸ਼ੀ ਨੇ ਉਹਨਾਂ ਨੂੰ ਤੁਰੰਤ ਗ੍ਰਿਫਤਾਰ ਕਰਨਾ ਚਾਹੀਦਾ। ਦੂਜੇ ਪਾਸੇ ਜਿਸ ਤਰ੍ਹਾਂ ਪੋਸਟਮਾਰਟਮ ਆ, ਇੱਧਰ ਵੀ ਧਿਆਨ ਦੇਣਾ ਚਾਹੀਦਾ। ਇੱਕ ਤਰਫ ਨਾ ਦੇਖਣ, ਦੂਜੇ ਪਾਸੇ ਜਿਹੜਾ ਇਹਨਾਂ ਦਾ ਪਰਿਵਾਰ ਆ, ਇਹਨਾਂ ਦੇ ਬੱਚੇ ਵੀ ਨੇ ਜਾਂ ਹੋਰ ਵੀ ਰਿਸ਼ਤੇਦਾਰ ਨੇ, ਉਹਨਾਂ ਦਾ ਕੀ ਹਾਲ ਹੋਊਗਾ? ਦੇਖੋ, ਜਦ ਤੱਕ ਮੁਰਦਾ ਉਹ ਨਹੀਂ ਹੁੰਦਾ ਹੈਗਾ, ਉਸ ਟਾਈਮ ਆਪਾਂ ਨੂੰ ਲੱਗੀ ਜਾਂਦਾ, ਤੜਫਣਾ ਹੀ ਹੁੰਦੀ ਆ।
ASI Sukhwant Singh, ਥਾਣਾ ਖੇੜੀ ਗੰਢਿਆਂ ਲੱਗਿਆ ਤੈਨਾਤ ਹਾਂ।
ਹੂੰ ਕਿਹੜੇ ਥਾਣੇ 'ਚ ਸਰ, ਜਿਹੜਾ ਰਾਤ ਘੋਗਲਾ ਦੇ ਵਿੱਚ ਗੋਲੀ ਚੱਲੀ ਹੈ, ਉਹਦੇ ਬਾਰੇ ਜਾਣਕਾਰੀ ਦਿਓ, ਪੋਸਟਮਾਰਟਮ ਕਰਵਾਉਣਾ ਹੈ।
ਇਹ ਪੋਸਟਮਾਰਟਮ ਕਰਾਉਣ ਲਈ ਆਏ ਸੀਗੇ, ਬਟ ਇੱਥੇ ਆਪਣੇ ਫੋਰੈਂਸਿਕ ਐਕਸਪਰਟ ਨਹੀਂ ਸੀ ਆਇਆ ਜੋ ਪਟਿਆਲੇ ਨੇ, ਇਸ ਕਰਕੇ ਇਹਨਾਂ ਦੀ ਬੋਡੀ ਉੱਥੇ ਲੈ ਕੇ ਜਾ ਰਹੇ ਹਾਂ।
ਹੂੰ ਹੂੰ
ਇਹ ਗਨ ਸ਼ੋਟ ਦਾ ਮੈਟਰ ਸੀਗਾ ਤੇ ਉਹਨਾਂ ਦਾ ਬੋਰਡ ਬਿਠਾ ਕੇ ਉੱਥੋਂ ਪਟਿਆਲੇ ਕਾਰਵਾਈ ਕਰਾਈ ਗਈ।
ਹੂੰ। ਜਿਨ੍ਹਾਂ ਨੇ ਗੋਲੀ ਚਲਾਈ ਹੈ, ਉਹ ਗ੍ਰਿਫਤਾਰੀ ਹੋ ਗਈ ਉਹਨਾਂ ਦੀ ਕਿ ਨਹੀਂ?
ਅਜੇ ਚੱਲ ਰਹੇ ਨੇ ਜੀ, ਤਫਤੀਸ਼ ਜਾਰੀ ਹੈ।